ਜਗ੍ਹਾ ਹੋਰ ਡਿਸਾਈਡ ਹੋਈ ਸਰ ਜੀ?
ਨਹੀਂ, ਮਤਲਬ ਦੇਖੋ, ਤੇਜਾ ਸਿੰਘ ਸਮੁੰਦਰੀ ਹਾਲ ਤੇ ਦੂਜੀਆਂ ਵੀ ਪਹਿਲਾਂ ਉਹ ਵੀ ਕਰਦੇ ਰਹੇ ਸੀਗੇ, ਸਾਨੂੰ ਵੀ ਕਰਨ ਦਾ ਹੱਕ ਆ ਸਾਡਾ ਤੇ ਉਹਨਾਂ ਨਾ ਨਹੀਂ ਕਰਨੀ ਚਾਹੀਦੀ। ਬਾਕੀ ਦੇਖਦੇ ਆ ਕੀ ਕਹਿੰਦੇ ਨੇ।
ਤੇ ਮਤਾ ਜਿਹੜਾ ਆਇਆ,
ਜਿਹੜਾ ਮਤਾ ਹੈ ਚੰਦੂਮਾਜਰਾ ਸਾਹਿਬ, ਜਥੇਦਾਰ ਸਾਹਿਬ ਨੇ ਕੱਲ ਮਤੇ ਦੇ ਵਿੱਚ ਕਿਹਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੋਵੇ।
ਕਿਹੜਾ ਮਤਾ? ਦੇਖੋ, ਵੈਸੇ ਤਾਂ ਜਥੇਦਾਰ ਸਾਹਿਬ ਨੇ ਜੋ ਮੈਂ ਅਖਬਾਰਾਂ 'ਚ ਪੜ੍ਹਿਆ, ਮੀਡੀਆ 'ਚ ਦੇਖਿਆ, ਉਹਨਾਂ ਨੇ ਇਹੀ ਕਿਹਾ ਵੀ ਆਪੋ ਆਪਣੇ ਜਿਹੜੇ ਚੁੱਲ੍ਹੇ ਸਮੇਟਣੇ ਚਾਹੀਦੇ ਆ। ਉਹ ਜਥੇਦਾਰ ਸਾਹਿਬ ਨੇ ਜਿਹੜਾ ਕੱਲ ਮਤਾ ਪਾਇਆ, ਉਹ ਉਹੀ ਹੈ ਜਿਹੜਾ ਦੋ ਤਰੀਕ ਨੂੰ ਸਿੰਘ ਸਾਹਿਬਾਨ ਨੇ ਪਾਇਆ ਸੀ, ਮੇਰਾ ਖਿਆਲ ਉਹਦਾ ਉਸੇ ਦੀ ਰੋਸ਼ਨੀ 'ਚ ਪਾਇਆ। ਤੇ ਅਸੀਂ ਤਾਂ ਆਪਣਾ ਬਣਾਇਆ ਸੀ ਜਿਹੜਾ ਆਪਣੀ ਸੁਧਾਰ ਲਹਿਰ, ਉਹ ਉਦੋਂ ਹੀ ਸਮੇਟਤੀ ਸੀ ਤੇ ਅਸੀਂ ਤਾਂ ਉਸੇ ਦੋ ਤਰੀਕ ਦੇ ਫਰਮਾਨ ਮੁਤਾਬਕ ਆਪਣਾ ਵੱਖਰਾ ਜਿਹੜਾ ਸੀ ਛੱਡ ਕੇ ਅਕਾਲ ਤਖਤ ਦੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੁਤਾਬਕ ਸ਼ੁਰੂ ਕਰਤਾ।
ਤੇ ਅੱਜ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਕਹਿੰਦੇ ਮੇਰੇ ਤੋਂ ਜਿਹੜੇ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ, ਹੱਥ ਜੋੜ ਕੇ ਕਹਿੰਦੇ ਉਹਨਾਂ ਤੋਂ ਮਾਫੀ ਮੰਗਦਾ, ਮੁੜ ਮਾਂ ਪਾਰਟੀ ਦੇ ਵਿੱਚ ਉਹ ਸਾਰੇ ਸ਼ਾਮਲ ਹੋ ਜਾਣ।
ਦੇਖੋ, ਗੱਲ ਇਹ ਆ ਵੀ ਅਕਾਲੀ ਵਰਕਰ ਵੀ, ਅਕਾਲੀ ਸੋਚ ਵਾਲੇ ਲੋਕ ਸਾਰੇ ਅਕਾਲੀ ਏਕਾ ਚਾਹੁੰਦੇ ਨੇ, ਪਰ ਉਹਦੇ ਮੁਤਾਬਕ ਚੰਗੀ ਗੱਲ ਆ ਵੀ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਉੱਚੀਆਂ ਪੰਥਕ ਧਿਰਾਂ, ਪੰਥ ਪ੍ਰਸਤ ਲੋਕ, ਅਕਾਲੀ ਕਹਾਉਣ ਵਾਲੇ ਲੋਕ ਮਤਲਬ ਇਕੱਠੇ ਹੋਣ ਤਾਂ ਚੰਗਾ ਹੋਏਗਾ।
ਤੁਸੀਂ ਜਾਣ ਲਈ ਤਿਆਰ ਹੋ ਵਾਪਸ?
ਮਤਲਬ ਅਸੀਂ ਕਹਿੰਦੇ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਫਰਮਾਨ ਜਾਰੀ ਕੀਤਾ, ਉਹਦੇ ਤੇ ਮਤਲਬ ਕੱਲ ਵੀ ਗੜਗੱਜ ਸਾਹਿਬ ਨੇ ਕਿਹਾ ਵੀ ਇਨ ਬਿਨ ਲਾਗੂ ਹੋਣਾ ਚਾਹੀਦਾ, ਅਸੀਂ ਵੀ ਉਸ ਗੱਲ ਦੇ ਹਾਮੀ ਹਾਂ।
ਪਰ ਮਤੇ ਨੂੰ ਮਤੇ ਨੂੰ ਲੈ ਕੇ ਹਜੇ ਵੀ ਕਿਤੇ ਨਾ ਕਿਤੇ ਸਸਪੈਂਸ ਬਣਦਾ ਜੀ
ਪਰ ਤੁਸੀਂ ਇਜਲਾਸ ਬੁਲਾ ਰਹੇ ਹੋ।
ਬੀਬੀ ਜੀ ਕਹਿੰਦੇ ਅਸੀਂ ਇਸ ਮਤੇ ਨੂੰ ਮਤਲਬ ਉਹ ਨਹੀਂ
ਕਿ
ਉਹ ਕਹਿੰਦੇ
ਦੇਖਦੇ,
ਉਹ ਕਹਿੰਦੇ
ਜਥੇਦਾਰ
ਨਹੀਂ ਮੰਨਦੇ,
ਜਥੇਦਾਰ ਨੂੰ ਨਹੀਂ ਮੰਨਦੇ,
ਨੂੰ ਨਹੀਂ ਮੰਨਦੇ ਜੀ ਅਜੇ।
ਕਹਿੰਦੇ ਅਸੀਂ
ਮੰਨਦੇ ਹੀ ਨਹੀਂ।
ਅਸੀਂ ਜਥੇਦਾਰ ਨੂੰ ਨਹੀਂ ਮੰਨਦੇ ਤੇ ਮਤੇ ਨੂੰ ਕਿਵੇਂ ਮੰਨੀਏ?
ਜਥੇਦਾਰ ਨੂੰ ਵੀ ਨਹੀਂ ਮੰਨਦੇ।
ਦੇਖੋ, ਮਤਲਬ ਉਹਨਾਂ ਨੇ ਮਤਾ ਉਹਨਾਂ ਨੇ ਵੱਖਰਾ ਨਹੀਂ ਕਿਹਾ, ਉਹਨਾਂ ਦਾ ਦੋ ਤਰੀਕ ਦੇ ਮਤੇ ਦੀ ਹੀ ਪ੍ਰੋੜਤਾ ਕੀਤੀ ਆ ਤੇ ਦੋ ਤਰੀਕ ਦੇ ਮਤੇ ਨੂੰ ਤਾਂ ਅਸੀਂ ਮੰਨਦੇ ਹਾਂ।
ਗੜਗੱਜ ਸਾਹਿਬ ਨੂੰ ਜਥੇਦਾਰ ਮੰਨਦੇ ਜੀ? ਇੱਕ ਸਵਾਲ ਇਹ।
ਇਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ। ਨਹੀਂ, ਗਿਆਰਾਂ ਤਰੀਕ ਦਾ ਇਜਲਾਸ ਤਾਂ ਹੋਣਾ ਹੀ ਹੋਣਾ, ਉਹ ਤਾਂ ਤੈਅ ਹੋਇਆ ਵਾ ਤੇ ਅੰਮ੍ਰਿਤਸਰ ਸਾਹਿਬ ਹੋਏਗਾ। ਤੇ ਅਸੀਂ ਕੋਸ਼ਿਸ਼ ਉਹਨਾਂ ਨੂੰ ਕੀਤੀ ਆ ਵੀ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਿਓ।
ਕੋਈ ਜਗ੍ਹਾ ਹੋਰ ਡਿਸਾਈਡ ਹੋਈ ਸਰ ਜੀ?
ਨਹੀਂ, ਮਤਲਬ ਦੇਖੋ, ਤੇਜਾ ਸਿੰਘ ਸਮੁੰਦਰੀ ਹਾਲ ਤੇ ਦੂਜੀਆਂ ਵੀ ਪਹਿਲਾਂ ਉਹ ਵੀ ਕਰਦੇ ਰਹੇ ਸੀਗੇ, ਸਾਨੂੰ ਵੀ ਕਰਨ ਦਾ ਹੱਕ ਆ ਸਾਡਾ ਤੇ ਉਹਨਾਂ ਨਾ ਨਹੀਂ ਕਰਨੀ ਚਾਹੀਦੀ। ਬਾਕੀ ਦੇਖਦੇ ਆ ਕੀ ਕਹਿੰਦੇ ਨੇ।
ਤੇ ਮਤਾ ਜਿਹੜਾ ਆਇਆ,
ਜਿਹੜਾ ਮਤਾ ਹੈ ਚੰਦੂਮਾਜਰਾ ਸਾਹਿਬ, ਜਥੇਦਾਰ ਸਾਹਿਬ ਨੇ ਕੱਲ ਮਤੇ ਦੇ ਵਿੱਚ ਕਿਹਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੋਵੇ।
ਕਿਹੜਾ ਮਤਾ? ਦੇਖੋ, ਵੈਸੇ ਤਾਂ ਜਥੇਦਾਰ ਸਾਹਿਬ ਨੇ ਜੋ ਮੈਂ ਅਖਬਾਰਾਂ 'ਚ ਪੜ੍ਹਿਆ, ਮੀਡੀਆ 'ਚ ਦੇਖਿਆ, ਉਹਨਾਂ ਨੇ ਇਹੀ ਕਿਹਾ ਵੀ ਆਪੋ ਆਪਣੇ ਜਿਹੜੇ ਚੁੱਲ੍ਹੇ ਸਮੇਟਣੇ ਚਾਹੀਦੇ ਆ। ਉਹ ਜਥੇਦਾਰ ਸਾਹਿਬ ਨੇ ਜਿਹੜਾ ਕੱਲ ਮਤਾ ਪਾਇਆ, ਉਹ ਉਹੀ ਹੈ ਜਿਹੜਾ ਦੋ ਤਰੀਕ ਨੂੰ ਸਿੰਘ ਸਾਹਿਬਾਨ ਨੇ ਪਾਇਆ ਸੀ, ਮੇਰਾ ਖਿਆਲ ਉਹਦਾ ਉਸੇ ਦੀ ਰੋਸ਼ਨੀ 'ਚ ਪਾਇਆ। ਤੇ ਅਸੀਂ ਤਾਂ ਆਪਣਾ ਬਣਾਇਆ ਸੀ ਜਿਹੜਾ ਆਪਣੀ ਸੁਧਾਰ ਲਹਿਰ, ਉਹ ਉਦੋਂ ਹੀ ਸਮੇਟਤੀ ਸੀ ਤੇ ਅਸੀਂ ਤਾਂ ਉਸੇ ਦੋ ਤਰੀਕ ਦੇ ਫਰਮਾਨ ਮੁਤਾਬਕ ਆਪਣਾ ਵੱਖਰਾ ਜਿਹੜਾ ਸੀ ਛੱਡ ਕੇ ਅਕਾਲ ਤਖਤ ਦੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੁਤਾਬਕ
ਤੇ ਅੱਜ
ਕਹਿੰਦੇ ਕਹਿੰਦੇ
ਸ਼ੁਰੂ ਕਰਤਾ।
ਕਹਿੰਦੇ ਅਸੀਂ ਮੰਨਦੇ ਹੀ ਨਹੀਂ।
ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਕਹਿੰਦੇ ਮੇਰੇ ਤੋਂ ਜਿਹੜੇ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ, ਹੱਥ ਜੋੜ ਕੇ ਕਹਿੰਦੇ ਉਹਨਾਂ ਤੋਂ ਮਾਫੀ ਮੰਗਦਾ, ਮੁੜ ਮਾਂ ਪਾਰਟੀ ਦੇ ਵਿੱਚ ਉਹ ਸਾਰੇ ਸ਼ਾਮਲ ਹੋ ਜਾਣ।
ਦੇਖੋ, ਗੱਲ ਇਹ ਆ ਵੀ ਅਕਾਲੀ ਵਰਕਰ ਵੀ, ਅਕਾਲੀ ਸੋਚ ਵਾਲੇ ਲੋਕ ਸਾਰੇ ਅਕਾਲੀ ਏਕਾ ਚਾਹੁੰਦੇ ਨੇ, ਪਰ ਉਹਦੇ ਮੁਤਾਬਕ ਚੰਗੀ ਗੱਲ ਆ ਵੀ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਉੱਚੀਆਂ ਪੰਥਕ ਧਿਰਾਂ, ਪੰਥ ਪ੍ਰਸਤ ਲੋਕ, ਅਕਾਲੀ ਕਹਾਉਣ ਵਾਲੇ ਲੋਕ ਮਤਲਬ ਇਕੱਠੇ ਹੋਣ ਤਾਂ ਚੰਗਾ ਹੋਏਗਾ।
ਤੁਸੀਂ ਜਾਣ ਲਈ ਤਿਆਰ ਹੋ ਵਾਪਸ?
ਮਤਲਬ ਅਸੀਂ ਕਹਿੰਦੇ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਫਰਮਾਨ ਜਾਰੀ ਕੀਤਾ, ਉਹਦੇ ਤੇ ਮਤਲਬ ਕੱਲ੍ਹ ਵੀ ਗੜਗੱਜ ਸਾਹਿਬ ਨੇ ਕਿਹਾ ਵੀ ਇਨ ਬਿਨ ਲਾਗੂ ਹੋਣਾ ਚਾਹੀਦਾ, ਅਸੀਂ ਵੀ ਉਸ ਗੱਲ ਦੇ ਹਾਮੀ
ਪਰ ਤੁਸੀਂ
ਚੰਦੂ ਸਾਹਿਬ, ਜਥੇਦਾਰ ਮੰਨਦੇ ਹੋ?
ਪਰ ਮਤੇ ਨੂੰ ਮਤੇ ਨੂੰ
ਇਜਲਾਸ ਬੁਲਾ ਰਹੇ ਹੋ।
ਜਥੇ
ਲੈ ਕੇ ਹਜੇ ਵੀ ਕਿਤੇ ਨਾ ਕਿਤੇ ਸਸਪੈਂਸ ਬਣਦਾ ਜੀ ਕਿ
ਬੀਬੀ ਜੀ ਕਹਿੰਦੇ ਅਸੀਂ ਇਸ ਮਤੇ ਨੂੰ ਮਤਲਬ ਉਹ ਨਹੀਂ
ਉਹ ਕਹਿੰਦੇ
ਉਹ ਕਹਿੰਦੇ ਜਥੇਦਾਰ
ਕਰਦੇ,
ਨਹੀਂ ਮੰਨਦੇ,
ਜਥੇਦਾਰ ਨੂੰ ਨਹੀਂ ਮੰਨਦੇ
ਨੂੰ ਨਹੀਂ ਮੰਨਦੇ ਜੀ ਅਸੀਂ।
ਕਹਿੰਦੇ ਅਸੀਂ
ਮੰਨਦੇ ਹੀ ਨਹੀਂ।
ਅਸੀਂ, ਜਥੇਦਾਰ ਨੂੰ ਨਹੀਂ ਮੰਨਦੇ ਤੇ ਮਤੇ ਨੂੰ ਕਿਵੇਂ ਮੰਨੀਏ?
ਜਥੇਦਾਰ ਨੂੰ ਵੀ ਨਹੀਂ ਮੰਨਦੇ।
ਦੇਖੋ, ਮਤਲਬ ਉਹਨਾਂ ਨੇ ਮਤਾ ਉਹਨਾਂ ਨੇ ਵੱਖਰਾ ਨਹੀਂ ਕਿਹਾ, ਉਹਨਾਂ ਦਾ ਦੋ ਤਰੀਕ ਦੇ ਮਤੇ ਦੀ ਹੀ ਪ੍ਰੋੜਤਾ ਕੀਤੀ ਆ ਤੇ ਦੋ ਤਰੀਕ ਦੇ ਮਤੇ ਨੂੰ ਤਾਂ ਅਸੀਂ ਮੰਨਦੇ ਹਾਂ।
ਹੂੰ।
ਗੜਗੱਜ ਸਾਹਿਬ ਨੂੰ ਜਥੇਦਾਰ ਮੰਨਦੇ ਹੋ ਜੀ? ਇੱਕ ਸਵਾਲ ਇਹ।
ਇਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ।